ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨਾਂ ਨੇ ਦਿੱਤੀ ਸੀ ਬੰਦ ਦੀ ਕਾਲ, ਜੋ ਕਿ ਪੂਰਨ ਤੌਰ ਤੇ ਸਫਲ ਹੁੰਦੀ ਹੋਈ ਨਜ਼ਰ ਆਈ ਹੈ। ਸੋ ਦੋਸਤੋ, ਦੱਸ ਦਈਏ ਕਿ ਤੁਹਾਨੂੰ ਹਰ ਇੱਕ ਸ਼ਹਿਰ ਦੇ ਵਿੱਚ ਦੁਕਾਨਾਂ ਜਿਹੜੀਆਂ ਬੰਦ ਮਿਲੀਆਂ, ਵਪਾਰ ਜਿਹੜੇ ਨੇ ਬੰਦ ਮਿਲੇ ਨੇ ਤੇ ਮਜ਼ਦੂਰਾਂ ਨੇ ਵੀ ਜਿਹੜਾ ਸਾਥ ਦਿੱਤਾ ਕਿਸਾਨਾਂ ਦਾ ਤੇ ਹਰ ਇੱਕ ਤਬਕੇ ਨੇ ਜਿਹੜਾ ਉਹ ਕਹਿ ਲਈਏ ਤਾਂ ਸਾਥ ਦਿੱਤਾ ਤੇ ਬਿਨਾਂ ਕਹੇ ਜਿਹੜਾ ਆਪਣੇ ਆਪ ਨੂੰ ਉਹਦੇ ਲਈ ਤਿਆਰ ਕੀਤਾ ਹੈ ਬੰਦ ਦੇ ਲਈ। ਇਹ ਸਭ ਤੋਂ ਵੱਡੀ ਗੱਲ ਹੈ, ਫਖਰ ਵਾਲੀ ਗੱਲ ਹੈ। ਕਿਸੇ ਤੇ ਵੀ ਜਿਹੜਾ ਦਬਦਬਾ ਪਾ ਕੇ ਜਾਂ ਕਿਸੇ ਨੂੰ ਜ਼ਬਰਦਸਤੀ ਕਰਵਾ ਕੇ ਬੰਦ ਨਹੀਂ ਕਰਵਾਇਆ ਗਿਆ। ਸਾਰਿਆਂ ਨੇ ਜਿਹੜਾ ਆਪੋ ਆਪਣਾ ਸਹਿਯੋਗ ਦਿੱਤਾ ਹੈ, ਜਿਹੜਾ ਉਹ ਇਸ ਬੰਦ ਦੇ ਦੌਰਾਨ ਕਿਸਾਨਾਂ ਦਾ ਦਿੱਤਾ ਹੈ। ਇਸ ਦੇ ਵਿੱਚ ਇੱਕ ਗੱਲ ਵੱਡੀ ਦੇਖਣ ਨੂੰ ਇਹ ਮਿਲੀ ਹੈ ਕਿ ਜਿਹੜੇ ਮੀਡੀਆ ਵਾਲੇ ਕਹਿੰਦੇ ਨੇ ਕਿ ਪੰਜਾਬੀ ਜਿਹੜੇ ਪਹਿਲਾਂ ਵਾਲੇ ਨਹੀਂ ਰਹੇ ਜਾਂ ਪੰਜਾਬੀ ਜਿਹੜੇ ਇੱਕ ਦੂਜੇ ਦਾ ਸਾਥ ਹੁਣ ਨਹੀਂ ਦਿੰਦੇ ਜਾਂ ਪਹਿਲਾਂ ਹੀ ਦਿੰਦੇ ਸਨ, ਪਿਛਲੇ ਸਮਿਆਂ ਦੇ ਵਿੱਚ ਦਿੰਦੇ ਸਨ, ਪਰ ਅੱਜ ਦਾ ਬੰਦ ਜਿਹੜਾ ਉਹ ਪੂਰਨ ਤੌਰ ਤੇ ਸਫਲ ਤਾਂ ਹੀ ਬਣ ਸਕਿਆ ਜੇਕਰ ਇੱਕ ਹੱਥ ਨੇ ਦੂਜੇ ਹੱਥ ਦਾ ਸਾਥ ਦਿੱਤਾ ਹੈ। ਇਸ ਗੱਲ ਨੂੰ ਵੱਡੇ ਪੱਧਰ ਤੇ ਦੇਖਿਆ ਜਾਵੇ ਤਾਂ ਅੱਜ ਵੀ ਪੰਜਾਬੀ ਜਿਹੜੇ ਨੇ ਇੱਕ ਦੂਜੇ ਦਾ ਸਾਥ ਦੇਣ ਤੋਂ ਪਾਸਾ ਨਹੀਂ ਵੱਟਦੇ। ਇਹ ਗੱਲ ਵੀ ਜਿਹੜੀ ਅੱਜ ਦੇ ਬੰਦ ਦੌਰਾਨ ਦੇਖਣ ਨੂੰ ਮਿਲੀ ਹੈ ਤੇ ਸਭ ਤੋਂ ਵੱਡੀ ਗੱਲ ਹੈ ਸਹਿਯੋਗ ਸਾਰਿਆਂ ਦਾ ਰਿਹਾ, ਤਾਂ ਹੀ ਇਹ ਬੰਦ ਨੂੰ ਅਸੀਂ ਸਫਲ ਮੰਨ ਸਕਦੇ ਹਾਂ। ਜਿੱਥੇ ਵੀ ਦੇਖੀ ਤਾਂ ਕਿਤੇ ਵੀ ਇਹੋ ਜਿਹੀ ਘਟਨਾ ਦੇਖਣ ਨੂੰ ਨਹੀਂ ਮਿਲੀ ਜਿੱਥੇ ਕਿ ਜ਼ਬਰਦਸਤੀ ਕਿਸੇ ਨੂੰ ਬੰਦ ਕਰਨ ਦੇ ਲਈ ਮਜਬੂਰ ਕੀਤਾ ਹੋਵੇ ਜਾਂ ਕਿਸੇ ਨੇ ਕੋਈ ਟਿੱਪਣੀ ਕੀਤੀ ਹੋਵੇ। ਇਹ ਸਹੀ ਨਹੀਂ ਕੀਤਾ, ਜਿਸ ਨੇ ਵੀ ਸਾਥ ਦਿੱਤਾ ਆਪਣੇ ਦਿਲ ਨਾਲ ਦਿੱਤਾ। ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਇਹ ਸਹੀ ਨਹੀਂ ਕੀਤਾ ਕਿਸਾਨਾਂ ਨੇ। ਸਭ ਨੇ ਆਪਣਾ ਸਾਥ ਜਿਹੜਾ ਦਿਲ ਦੇ ਨਾਲ ਦਿੱਤਾ। ਇਸ ਕਿਸਾਨ ਅੰਦੋਲਨ ਦੇ ਦੌਰਾਨ ਇਸ ਪੰਜਾਬ ਬੰਦ ਦਾ ਸਾਥ ਜਿਹੜਾ ਉਹ ਪੂਰਨ ਤੌਰ ਤੇ ਇੱਕ ਸੌ ਇੱਕ ਪਰਸੈਂਟ ਸਫਲ ਰਿਹਾ। ਤੇ ਗੱਲ ਕਰੀਏ ਘਨੌਰ ਏਰੀਏ ਦੀ ਤਾਂ ਇਸ ਦੇ ਵਿੱਚ ਪੈਂਦੇ ਪਿੰਡ ਮਰਦਾਂਪੁਰ ਨੇੜੇ ਪਿੰਡ ਤੇ ਜਿਹੜਾ ਕਿਸਾਨਾਂ ਨੇ ਰੋਡ ਜਾਮ ਕੀਤਾ ਹੋਇਆ ਸੀ, ਉਸ ਦੌਰਾਨ ਵੀ ਜਿਹੜਾ ਕਿਸਾਨਾਂ ਨੇ ਇੱਕ ਵਧੀਆ ਛਵੀ ਜਿਹੜੀ ਹੈ ਉਹ ਨਿਖਰ ਕੇ ਸਾਹਮਣੇ ਆਈ ਹੈ। ਜਿਹੜੇ ਇੱਕ ਦੋ ਮੋਟਰਸਾਈਕਲ ਤੇ ਜਾਂ ਇੱਧਰ ਉੱਧਰ ਕੋਈ ਆ ਜਾ ਰਿਹਾ ਸੀ ਤਾਂ ਉਹਨਾਂ ਨੂੰ ਵੀ ਜਿਹੜਾ ਬਹੁਤ ਹੀ ਨਿਮਰਤਾ ਨੇ ਨਾਲ ਸਮਝਾ ਕੇ ਉਹਨਾਂ ਨੂੰ ਇਸ ਬੰਦ ਦੇ ਵਿੱਚ ਸਹਿਯੋਗ ਦੇਣ ਲਈ ਕਿਹਾ ਗਿਆ ਤਾਂ ਕਿ ਕਿਸੇ ਨੂੰ ਜ਼ੋਰ ਜ਼ਬਰਦਸਤੀ ਕੀਤੀ ਨਾ ਜਾਵੇ। ਇੱਥੋਂ ਤੱਕ ਕਿ ਬੰਦ ਦੌਰਾਨ ਜਿਹੜੇ ਵੀ ਵਹੀਕਲ ਆਉਂਦੇ ਸੀ, ਕਿਸਾਨਾਂ ਵੱਲੋਂ ਉਹਨਾਂ ਨੂੰ ਵੀ ਰੋਕ ਕੇ ਲੰਗਰ ਛਕਾਇਆ ਗਿਆ। ਇਹ ਸਭ ਤੋਂ ਵੱਡੀ ਜਿਹੜੀ ਛਵੀ ਹੈ ਉਹ ਕਿਸਾਨਾਂ ਦੀ ਨਿਖਰ ਕੇ ਸਾਹਮਣੇ ਆਈ ਹੈ। ਪੰਜਾਬੀਆਂ ਦੀ ਪੰਜਾਬੀਅਤ ਇਸੇ ਗੱਲ ਤੋਂ ਸਾਹਮਣੇ ਦਿਖਾਈ ਦਿੰਦੀ ਹੈ ਕਿ ਉਹ ਇੱਕ ਦੂਜੇ ਦਾ ਸਹਿਯੋਗ ਕਿਵੇਂ ਦਿੰਦੇ ਨੇ ਤੇ ਇੱਕ ਦੂਜੇ ਦਾ ਸਾਥ ਕਿਵੇਂ ਦਿੰਦੇ ਨੇ, ਇੱਕ ਦੂਜੇ ਦੇ ਹਮਦਰਦ ਕਿਵੇਂ ਨੇ। ਇਹ ਗੱਲ ਸਭ ਤੋਂ ਵੱਡੀ ਸਾਹਮਣੇ ਆਈ ਹੈ। ਅੱਜ ਵੀ ਜਿਹੜੇ ਪੰਜਾਬੀ ਆ, ਪੰਜਾਬੀ ਕਹਿਣ ਦੇ ਲਾਇਕ ਹਨ। ਜਿਹੜੇ ਕਹਿੰਦੇ ਸੀ ਮੀਡੀਆ ਵਾਲੇ ਕਿ ਪੰਜਾਬ ਹੁਣ ਪਹਿਲਾਂ ਵਾਲਾ ਨਹੀਂ ਰਿਹਾ, ਪੰਜਾਬ ਨਸ਼ੇੜੀ ਹੋ ਗਿਆ, ਇਹ ਹੋ ਗਿਆ ਜਾਂ ਉਹ ਹੋ ਗਿਆ, ਜਾਂ ਫਿਰ ਪੰਜਾਬੀਅਤ ਜਿਹੜੀ ਆ ਟੁੱਟਦੀ ਜਾ ਰਹੀ ਹੈ, ਕੋਈ ਇੱਕ ਦੂਜੇ ਦਾ ਕਹਿਣਾ ਨਹੀਂ ਮੰਨਦਾ। ਪਰ ਅੱਜ ਜਿਹੜੀ ਗੱਲ ਦੇਖਣ ਨੂੰ ਮਿਲੀ ਹੈ ਉਹ ਇਸ ਤੋਂ ਉਲਟ ਮਿਲੀ ਹੈ। ਅੱਜ ਕਹਿ ਸਕਦੇ ਹਾਂ ਕਿ ਇੱਕ ਸੌ ਇੱਕ ਪਰਸੈਂਟ ਪੰਜਾਬੀ ਅੱਜ ਵੀ ਇੱਕ ਦੂਜੇ ਦਾ ਸਾਥ ਦੇਣ ਦਾ ਪੂਰਾ ਵਾਅਦਾ ਕਰਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੋਵੇਗਾ ਜਿਹੜੇ ਕਿ ਵਹੀਕਲ ਆ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਕਿਵੇਂ ਬੰਦ ਪਈਆਂ ਨੇ, ਆਪਣੇ ਆਪ ਬੰਦ ਪਈਆਂ ਨੇ, ਕਿਸੇ ਨੇ ਨਹੀਂ ਕਰਵਾਈਆਂ। ਇਹਨਾਂ ਨੇ ਖੁਦ ਕਿਸਾਨਾਂ ਦਾ ਜਿਹੜਾ ਸਾਥ ਦੇਣ ਦਾ ਵਾਅਦਾ ਕੀਤਾ।
ਚਲੋ ਇੱਕ ਸਾਲ ਤੋਂ ਜਿਹੜਾ ਕਿਸਾਨ ਹੈ ਉਹ ਜਿਹੜਾ ਬਾਰਡਰਾਂ ਤੇ ਬੈਠਾ ਹੈ, ਉਸ ਦਾ ਜੇਕਰ ਅਸੀਂ ਇੱਕ ਦਿਨ ਸਾਥ ਦੇ ਦਿੰਦੇ ਹਾਂ ਤਾਂ ਸਾਡਾ ਕੁਝ ਨਹੀਂ ਵਿਗੜਨ ਵਾਲਾ, ਇਹ ਦੁਕਾਨਦਾਰਾਂ ਦਾ ਕਹਿਣਾ ਸੀ। ਇਹ ਬਹੁਤ ਵੱਡੀ ਗੱਲ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ। ਸੋ ਤੁਹਾਨੂੰ ਇਹਦੇ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪੰਜਾਬ ਤੇ ਪੰਜਾਬੀਅਤ ਦੀ ਜਿਹੜੀ ਛਵੀ ਹੈ ਨਿਖਰ ਕੇ ਜਿਹੜੀ ਸਾਹਮਣੇ ਆਈ ਹੈ ਉਹ ਦੇਸਾਂ ਵਿਦੇਸ਼ਾਂ ਤੱਕ ਵੀ ਪਹੁੰਚ ਸਕੇ। ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਤੇ ਇਜਾਜ਼ਤ, ਧੰਨਵਾਦ।